ਆਪਾਂ ਰੁਕੇ ਸੀਗੇ ਜੀ ਬਾਲਾਪੁਰ ਦੇ ਨੇੜੇ। ਇੱਥੋਂ ਨੰਦੇੜ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਦੋ ਸੌ ਕਿਲੋਮੀਟਰ ਰਹਿ ਗਿਆ ਜੀ। ਢਾਬੇ ਤੇ ਰੁਕੇ ਸੀਗੇ, ਨਾਲੇ ਤਾਂ ਇਸ਼ਨਾਨ ਕਰ ਲਈਏ, ਨਾਲੇ ਪ੍ਰਸ਼ਾਦਾ ਪਾਣੀ ਛਕ ਲਈਏ। ਉਸ ਤੋਂ ਬਾਅਦ ਸਿੱਧਾ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਹੀ ਰੁਕਾਂਗੇ ਜੀ। ਰਾਤ ਰਸਤਾ ਬਹੁਤ ਖਰਾਬ ਸੀਗਾ ਜੀ, ਗਰਦਾ ਮਿੱਟੀ ਘੱਟਾ, ਥਾਂ ਥਾਂ ਤੋਂ ਰਾਹ ਪੱਟਿਆ ਹੋਇਆ ਸੀ, ਬਹੁਤ ਬੁਰਾ ਹਾਲ ਸੀਗਾ। ਹੁਣ ਬਸ ਇੱਥੋਂ ਤੁਰਦੇ ਜੀ, ਫਿਰ ਜਾ ਕੇ ਦਰਸ਼ਨ ਮੇਲੇ ਕਰਦੇ ਆ ਸੱਚਖੰਡ ਸ੍ਰੀ ਹਜੂਰ ਸਾਹਿਬ। ਆਹ ਦੇਖ ਲਓ ਜੀ, ਪਹਿਲਾਂ ਨਹਾਉਣ ਨਹੀਂ ਜਾਂਦੇ, ਜਦੋਂ ਨਹਾਉਣ ਜਾਂਦੇ ਆ ਫਿਰ ਹਟਦੇ ਨਹੀਂ। ਆਹ ਦੇਖ ਲਓ, ਕੱਢਣੇ ਪੈਣਾ, ਡੇਢ ਘੰਟਾ ਹੋ ਗਿਆ ਡੀਕਦੇ ਨੂੰ ਇਹਨਾਂ ਨੂੰ ਜਿੱਲੇ। ਆ ਬਾਈ ਜਿੱਥੇ ਆਪਾਂ ਰੁਕੇ ਸੀਗੇ, ਚਾਹ ਪੀਤੀ, ਆਲੂ ਵਾਲੇ ਪਰੌਂਠੇ ਖਾ ਕੇ ਹੁਣ ਬਸ ਇੱਥੋਂ ਤੁਰਦੇ ਆ ਜੀ ਹਜੂਰ ਸਾਹਿਬ ਨੂੰ। ਬੰਦੇ ਬਹੁਤ ਵਧੀਆ, ਜੇ ਕਿਸੇ ਨੇ ਰੁਕਣਾ ਹੋਵੇ, ਪਰ ਰੋਂਗ ਸਾਈਡ ਹੋਣਾ ਪੈਂਦਾ, ਉਹ ਤੋਂ ਘੱਟ ਆ। ਨੰਦੇੜ ਰਹਿ ਗਿਆ ਜੀ ਇੱਕ ਸੌ ਸਤੱਤਰ ਕਿਲੋਮੀਟਰ। ਸ੍ਰੀ ਹਜੂਰ ਸਾਹਿਬ ਹਾਈਵੇ, ਹਜੂਰ ਸਾਹਿਬ ਰਹਿ ਗਿਆ ਜੀ ਸੌ ਕਿਲੋਮੀਟਰ। ਚਾਹ ਬਣਾ ਕੇ ਪੀਣ ਲੱਗੇ ਸੀ। ਟਰੈਕਟਰ ਦੇਖੋ ਕਿੱਥੇ ਲਾਇਆ, ਰੋਡ ਤੋਂ ਸਾਈਡ ਤੇ ਛਾਵੇਂ। ਲਓ ਜੀ ਚਾਹ ਧਰਤੀ, ਹਵਾ ਬਹੁਤ ਤੇਜ਼ ਚੱਲਦੀ ਆ।
ਰੋਕਣਾ ਹੀ ਐ ਟੋਨ ਨੂੰ ਉਹ ਅੰਬ ਥੱਲੇ ਰੋਕਣਾ। ਹੋਰ ਯਾਰ ਉਹ ਮੇਰਾ ਟੈਂਪੂ ਉਹ ਵੱਡੇ ਥਾਲ ਦਿਓ। ਕਿਹਾ ਤਾਂ ਹੈਗਾ ਸਟੀਲ ਦੇ ਥਾਲ ਦੇ ਲਾ ਕੇ ਓਏ। ਦੋ ਥਾਲ ਸੀ ਤੇ
ਬੋਰੀ ਜੀ ਚਾਹੀਦੇ ਦੇ।
ਬਣ ਗਈ ਚਾਹ ਤਾਂ ਬਣ ਵੀ ਗਈ। ਅਜੇ ਨਹੀਂ ਬਣ ਗਈ, ਬਣ ਗਈ ਗੇੜਾ ਲੈਣ ਤੇ ਕੋਈ ਨਹੀਂ। ਆਓ ਦੇਖੋ ਚੱਕ ਦੇ ਥਾਲ ਪਰੇ ਕਰ ਦਿਓ। ਬਾਡੀ ਚ ਵੱਜ ਕੇ ਵਾਪਸ ਆਈ ਮੈਂ ਚੈੱਕ। ਮੈਨੇ ਚਿਰ ਮੈਂ ਨਹੀਂ ਕਹਿੰਦਾ ਉਹਨਾਂ ਚਿਰ ਨਹੀਂ।
ਦੇਖ ਦੇਖ ਦੇਖ।
ਮੈਂ ਵੀ
ਥੱਲੇ ਪੈ ਗਈ ਅੱਗ ਜੀ ਉਹਦੇ, ਹੱਲੇ ਗਏ ਤੇ ਭੱਜੇ ਦੇਖੋ ਕਿੰਨੀ ਛੇਤੀ ਸਾਰੇ।
ਦੁਬਾਰੇ ਲਾਓ, ਦੁਬਾਰੇ ਲਾਓ।
ਭੱਜਿਆ ਕਿਵੇਂ? ਚਾਹ ਨਾਲ ਬਿਸਕੁਟ, ਚਾਹ ਅੱਜ ਸਵਾਦ ਆ ਜੀ।
ਕਿਹਨੇ ਬਣਾਈ ਚਾਹ?
ਤਾਈਓ ਸਵਾਦ ਬਣੀ ਫਿਰ।
ਜੇ ਕਿਤੇ ਸਿਲੰਡਰ ਨਾ ਲੀਕ ਹੁੰਦਾ ਫਿਰ ਬਾਹਲੀ ਸਵਾਦ ਆ। ਤੇ ਸਿਲੰਡਰ ਲੀਕ ਕਰਕੇ ਸਵਾਦ ਬਣੀ ਹੈ।
ਭੱਜ ਲਿਆ ਪਰੇ ਨੂੰ।
ਬਾਜੀ ਵਾਲਾ ਹਰਾਮ ਦਾ।
ਲਓ ਜੀ, ਆਪਾਂ ਪਹੁੰਚ ਗਏ ਨੰਦੇੜ ਸਾਹਿਬ ਜੀ। ਆਪਾਂ ਪਹੁੰਚ ਗਏ ਤਖਤ ਸ੍ਰੀ ਹਜ਼ੂਰ ਸਾਹਿਬ।
ਇੱਧਰ ਮੁੜਨਾ,
ਇੱਧਰ
ਕਿੱਧਰ ਜਾਣਾ?
ਸੱਚਖੰਡ ਉਧਰ ਜਾਣਾ ਆਪਾਂ, ਬਾਬਾ ਨਿਧਾਨ ਦੇ ਉਧਰ ਜਾਣਾ। ਲਓ ਜੀ, ਹੁਣ ਆਪਾਂ ਚੱਲੇ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵੱਲ। ਲਓ ਜੀ, ਆਪਾਂ ਪਹੁੰਚ ਗਏ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਲੰਗਰ ਸਾਹਿਬ, ਗੁਰਦੁਆਰਾ ਸਾਹਿਬ। ਆਪਾਂ ਨੂੰ ਇੱਕ ਹਜ਼ਾਰ ਪੰਦਰਾਂ ਏਸੀ ਰੂਮ ਆ ਯਾਤਰੀ ਨਿਵਾਸ 'ਚ। ਆ ਬੈੱਡ ਲੱਗੇ ਵੇ, ਆ ਲਾਈਟਿੰਗ ਆ, ਉਹ ਏਸੀ। ਇਧਰ ਵਾਸ਼ਰੂਮ ਆ ਜੀ। ਪੂਰਾ ਵਧੀਆ ਰੂਮ ਆ ਜੀ। ਚਾਰ ਸੌ ਰੁਪਿਆ ਰੈਂਟ ਇੱਕ ਦਿਨ ਦਾ। ਇੱਧਰਲੀ ਸਾਈਡ ਆ ਗਈ ਬਾਲਕੋਨੀ ਜੀ। ਸਾਹਮਣੇ ਦਰਬਾਰ ਸਾਹਿਬ ਹੈ ਜੀ।
ਚਰਨ ਕਮਲ
ਖਾ ਖਾ ਫੁੱਲੇ ਵੇ, ਪੌੜੀਆਂ ਨਹੀਂ ਚੜ੍ਹਦਾ ਉਹਨਾਂ ਦਾ। ਚੱਕ ਇੱਧਰ ਨੂੰ ਆਹ ਤਾਂ ਚੱਲ ਸਿਆਣੀ ਉਮਰ ਦਾ ਵਿਚਾਰਾ। ਆਹ ਯਾਤਰੀ ਨਿਵਾਸ ਹੈ ਜਿੱਥੇ ਸਾਨੂੰ ਕਮਰਾ ਮਿਲਿਆਗਾ ਤੇ ਹੁਣ ਅਸੀਂ ਆ ਗਏ ਰੂਮ 'ਚ, ਪੈ ਗਏ ਸਾਰੇ ਜਣੇ। ਸਵੇਰੇ ਸਾਰੇ ਉੱਠਾਂਗੇ ਜੀ, ਗੁਰੂ ਘਰ ਮੱਥਾ ਟੇਕ ਕੇ ਫਿਰ ਨਾਨਕ ਝੀਰੇ ਜਾਵਾਂਗੇ ਜੀ ਗੁਰੂ ਘਰ।